ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਇੱਕ ਵਾਰ ਫਿਰ ਵਿਵਾਦਾਂ ਦੇ ਘੇਰੇ ਵਿੱਚ ਹੈ। ਭਾਰਤੀ ਜਨਤਾ ਪਾਰਟੀ ਤੇ ਹੁਣ ਫਿਰ ਦੁਬਾਰਾ ਵੱਡੇ ਵੱਡੇ ਇਲਜ਼ਾਮ ਲੱਗ ਰਹੇ ਨੇ, ਕਿਉਂਕਿ ਹੁਣ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਭਾਵੇਂ ਤੀਜੀ ਵਾਰ ਸੈਂਟਰ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਈ ਹੈ ਭਾਰਤੀ ਜਨਤਾ ਪਾਰਟੀ, ਲੇਕਿਨ ਦੂਜੇ ਪਾਸੇ ਵਿਰੋਧੀ ਧਿਰ ਮਜ਼ਬੂਤ ਹੈ। ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ, ਜੇ ਪਿਛਲੇ ਦਸ ਸਾਲਾਂ ਦੀ ਗੱਲ ਕਰੀਏ, ਪਿਛਲੇ ਦਸ ਸਾਲਾਂ ਦੇ ਵਿੱਚ ਵਿਰੋਧੀ ਧਿਰ ਦੀ ਕੁਰਸੀ ਬਿਲਕੁਲ ਖਾਲੀ ਸੀ, ਕਿਉਂਕਿ ਜਿੰਨੀਆਂ ਜਿੰਨੇ ਅੰਕੜੇ ਵਿਰੋਧੀ ਧਿਰ ਦੇ ਨੇਤਾ ਬਣਨ ਵਾਸਤੇ ਚਾਹੀਦੇ ਨੇ, ਉਨੇ ਪਿਛਲੇ ਦਸ ਸਾਲਾਂ ਦੇ ਵਿੱਚ congress ਪਾਰਟੀ ਨੂੰ ਨਹੀਂ ਆਏ ਸੀ। ਲੇਕਿਨ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜਾ ਹਾਰਡ ਵਰਕ ਰਾਹੁਲ ਗਾਂਧੀ ਨੇ ਕੀਤਾ ਹੈ, ਪੂਰੇ ਭਾਰਤ ਦੇ ਵਿੱਚ ਉਸ ਦੀ ਮਿਹਨਤ ਪੱਲੇ ਪਈ ਹੈ ਅਤੇ ਵਿਰੋਧੀ ਧਿਰ ਦੇ ਮਜ਼ਬੂਤ ਨੇਤਾ ਹੋ ਕੇ ਉੱਭਰੇ ਨੇ। ਲੋਕ ਸਭਾ ਦਾ ਸੈਸ਼ਨ ਖਤਮ ਹੋ ਚੁੱਕਿਆ ਹੈ, ਲੇਕਿਨ ਰਾਹੁਲ ਗਾਂਧੀ ਨੇ ਬੜੇ ਨਿਸ਼ਾਨੇ ਸਿੱਧੇ ਨੇ recharge ਨੂੰ ਲੈ ਕੇ, ਕਿਉਂਕਿ ਭਾਰਤ ਦੀਆਂ ਤਿੰਨ ਵੱਡੀਆਂ ਕੰਪਨੀਆਂ ਨੇ ਆਪਣੇ recharge ਪਲਾਨਸ ਦੇ ਵਿੱਚ ਸਤਾਈ ਪਰਸੈਂਟ ਵਾਧਾ ਕੀਤਾ ਹੈ। ਇਸ ਦੀ ਜਿਹੜਾ ਸਪਸ਼ਟੀਕਰਨ ਦਿੱਤਾ ਹੈ, ਉਹ ਦਿੱਤਾ ਹੈ congress ਦੇ ਸੀਨੀਅਰ ਆਗੂ ਰਣਦੀਪ ਸਿੰਘ surjevala। ਉਹਨੇ ਕਿਹਾ, ਇਹ ਮੁੱਦਾ ਜਿਹੜਾ ਖੰਗਾਲਿਆ ਗਿਆ ਲੋਕ ਸਭਾ ਦੇ ਸੈਸ਼ਨ ਦੇ ਦੌਰਾਨ, ਲੇਕਿਨ ਭਾਰਤੀ ਜਨਤਾ ਪਾਰਟੀ ਦੀ ਕੋਈ ਵੀ ਪ੍ਰਤੀਕਿਰਿਆ Mobile recharge ਸੰਬੰਧੀ ਨਹੀਂ ਆਈ, ਉਹ ਬਿਲਕੁਲ ਸਾਇਲੈਂਟ ਰਹੇ। ਅਠੱਤੀ ਹਜ਼ਾਰ ਚਾਰ ਸੌ ਚੌਵੀ ਕਰੋੜ ਦਾ ਬੋਝ ਜਿਹੜਾ ਹੈ ਉਹ ਭਾਰਤ ਦੀਆਂ ਜਾਂ ਭਾਰਤ ਦੇ ਲੋਕਾਂ ਦੀਆਂ ਜੇਬਾਂ ਤੇ ਪਵੇਗਾ ਆਉਣ ਵਾਲੇ ਦਿਨਾਂ ਵਿੱਚ। ਇਹ ਬੜਾ ਵੱਡਾ ਖੁਲਾਸਾ ਕੀਤਾ ਹੈ ਕਾਂਗਰਸੀ ਧਿਰ ਦੇ ਸੀਨੀਅਰ ਅਤੇ ਟਕਸਾਲੀ ਆਗੂ ਰਣਦੀਪ ਸਿੰਘ surjevala। ਉਹਨਾਂ ਨੇ ਕਿਹਾ, ਅਜਿਹਾ ਕਿਉਂ ਹੋਇਆ? ਇੱਕ ਪਰਸੈਂਟ, ਦੋ ਪਰਸੈਂਟ, ਪੰਜ ਪਰਸੈਂਟ recharge ਪਲਾਨ ਦੀ ਦਰ ਵਧਾਈ ਜਾ ਸਕਦੀ ਸੀ, ਲੇਕਿਨ ਇਹਨਾਂ ਤਿੰਨਾਂ ਕੰਪਨੀਆਂ ਨੇ ਸਿੱਧਾ ਸਤਾਈ ਪਰਸੈਂਟ ਜਿਹੜੀ ਹੈ ਉਹਨੂੰ ਇਨਕਰੀਜ਼ ਕੀਤਾ ਹੈ, ਜਿਹੜੇ recharge ਪਲਾਨ ਨੇ ਏਅਰਟੈਲ, ਜੀਓ ਅਤੇ ਆਈਡੀਆ ਦੇ। ਉਹਨਾਂ ਨੇ ਕਿਹਾ ਇਹ ਕੰਪਨੀਆਂ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਹੈ, ਕਾਰਪੋਰੇਟ ਘਰਾਣਿਆਂ ਦੇ ਵਿਰੁੱਧ ਭਾਰਤੀ ਜਨਤਾ ਪਾਰਟੀ ਬਿਲਕੁਲ ਨਹੀਂ ਬੋਲਦੀ। ਲੇਕਿਨ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਦੂਜੀ ਵਾਰੀ ਲੋਕ ਸਭਾ ਦਾ ਸੈਸ਼ਨ ਸ਼ੁਰੂ ਹੋਵੇਗਾ, ਇਸ ਮੁੱਦੇ ਨੂੰ ਫਿਰ ਤੋਂ ਦੁਬਾਰਾ ਖੰਗਾਲਿਆ ਜਾਵੇਗਾ।
ਦੋ ਪਰਸੈਂਟ, ਤਿੰਨ ਪਰਸੈਂਟ, ਪੰਜ ਪਰਸੈਂਟ recharge ਪਲਾਨ ਦੇ ਵਿੱਚ ਵਾਧਾ ਹੋ ਸਕਦਾ ਹੈ, ਲੇਕਿਨ ਇਹ ਕਿੱਥੋਂ ਦਾ ਕਾਨੂੰਨ ਹੈ, ਇਹ ਕਿਹੜੇ ਦੇਸ਼ ਦਾ ਕਾਨੂੰਨ ਹੈ ਕਿ ਕਾਰਪੋਰੇਟ ਘਰਾਣੇ ਅਤੇ ਕਾਰਪੋਰੇਟ ਘਰਾਣੇ ਦੀ ਜਿਹੜੀ ਪ੍ਰਾਈਵੇਟ ਨਿੱਜੀ ਕੰਪਨੀਆਂ ਨੇ ਆਪਣੀਆਂ ਮਨ ਮਰਜ਼ੀਆਂ ਕਰਦੀਆਂ ਨੇ? ਜੇ ਉਹ ਮਨਮਰਜ਼ੀ ਮਰਜ਼ੀ ਕਰਨਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਕੰਪਨੀਆਂ ਦੇ ਮਾਲਕਾਂ ਨੂੰ ਵੀ congress ਪਾਰਟੀ ਘੇਰੇਗੀ ਪੂਰੇ ਭਾਰਤ ਦੇ ਵਿੱਚ। ਉਹਨਾਂ ਨੇ ਕਿਹਾ ਅਠੱਤੀ ਹਜ਼ਾਰ ਚਾਰ ਸੌ ਅਠਾਈ ਹਜ਼ਾਰ ਕਰੋੜ ਦਾ ਜਿਹੜਾ ਹੈ ਬੋਝ ਉਹ ਭਾਰਤ ਦੇ ਲੋਕਾਂ ਦੀਆਂ ਜੇਬਾਂ ਉੱਤੇ ਪਵੇਗਾ, ਅਸੀਂ ਅਜਿਹਾ ਬਿਲਕੁਲ ਬਰਦਾਸ਼ਤ ਨਹੀਂ ਕਰਨਾਗੇ। ਉਹਨਾਂ ਨੇ ਕਿਹਾ ਵਧਾਓ ਜੀ ਸਦਕੇ ਤੁਸੀਂ ਵਧਾ ਸਕਦੇ ਹੋ, ਲੇਕਿਨ ਇੱਕ ਦੋ ਵੱਧ ਤੋਂ ਵੱਧ ਪੰਜ ਪਰਸੈਂਟ। ਇਹ ਕਾਨੂੰਨ ਨਹੀਂ ਕਹਿੰਦਾ ਕਿ ਕਿਸੇ ਪਲਾਨ ਨੂੰ ਤੁਸੀਂ ਲਗਭਗ ਸਤਾਈ ਪਰਸੈਂਟ ਤੋਂ ਵੀ ਵਧਾ ਦਿਓ। ਇਹ ਵੱਡੇ ਇਲਜ਼ਾਮ ਲਗਾਏ ਨੇ ਰਾਹੁਲ ਗਾਂਧੀ ਅਤੇ ਰਾਹੁਲ ਗਾਂਧੀ ਦੇ ਜਿਹੜੇ ਨਵੇਂ ਬਣੇ ਸੰਸਥਾ ਨੇ, ਲੇਕਿਨ ਇਸ ਉੱਤੇ ਕੋਈ ਵੀ ਟੀਕਾ ਟਿੱਪਣੀ ਨਰਿੰਦਰ ਮੋਦੀ ਅਤੇ ਨਰਿੰਦਰ ਮੋਦੀ ਦੇ ਕੈਬਨਿਟ ਜਿਹੜੇ ਸੈਂਟਰ ਦੇ ਮੰਤਰੀ ਨੇ ਜਾਂ ਉਹਨਾਂ ਦੇ ਜਿਹੜੇ ਮੇਨ ਅਨੁਯਾਈ ਨੇ, ਉਹਨਾਂ ਨੇ ਇੱਕ ਵਾਰ ਵੀ ਇਸ ਗੱਲ ਉੱਤੇ ਟਿੱਪਣਾ ਟੀਕਾ ਟਿੱਪਣੀ ਨਹੀਂ ਕੀਤੀ ਕਿ ਇਹ recharge ਕਿਉਂ ਵਧਾਏ ਗਏ।